ਕਹਿੰਦੇ ਕੰਪਲੀਟ ਹੋ ਗਈ। ਇੱਦਾਂ ਬ੍ਰੇਕਫਾਸਟ ਕਰਦੇ ਕਰਦੇ ਤੇ ਮੇਰੇ ਨਾਲ ਗੱਲਾਂ ਕਰਨੀਆਂ। ਮੈਂ ਕਹਿਣਾ, ਭਾਜੀ ਚਲੋ ਯਾਰ, ਲੇਟ ਹੋ ਗਿਆ, ਤੁਹਾਡੀ ਮੈਂ ਪੂਣੀ ਕਰਾਵਾਂ। ਉਹ ਕਹਿੰਦੇ, ਕੋਈ ਗੱਲ ਨਹੀਂ ਯਾਰ, ਕਰਾ ਲੈਂਦੇ ਆ, ਤੁਸੀਂ ਸਾਨੂੰ ਕਾਹਲੀ ਬਹੁਤ ਪਾ ਲੈਂਦੇ, ਬ੍ਰੇਕਫਾਸਟ ਵੀ ਨਹੀਂ ਕਰਦੇ ਨੇ। ਮੈਂ ਕਿਹਾ, ਭਾਜੀ ਕੋਈ ਗੱਲ ਨਹੀਂ। ਤੇ ਬੜਾ ਭਾਜੀ ਨਾ ਮੇਰੇ ਇਹੋ ਜਿਹੇ ਸੀਗੇ। ਮੈਂ ਥਾਈਲੈਂਡ ਤੋਂ ਨਾ ਅਸੀਂ ਦੋਨੇ, ਮੈਂ ਤਾਂ ਜਸਵਿੰਦਰ ਭੱਲਾ ਭਾਜੀ, ਤੁਹਾਨੂੰ ਦੱਸ, ਅਸੀਂ ਕਾਹਲੀ ਕਾਹਲੀ ਹੋਟਲ ਚੋਂ ਨਿਕਲੇ, ਸਾਡੀ ਫਲਾਈਟ ਸੀ, ਯੂਕੇ ਜਾਣਾ ਸੀ, ਤੇ ਭਾਜੀ ਨੇ ਫਟਾਫਟ ਇਹਨੇ ਡਾਇਲੋਗ ਲਿਖੇ ਆ ਜੀ, ਆਪਣਾ ਮੁੰਡਾ ਦੀਦਾਰ ਗਿੱਲ ਤੇ ਇਕੱਠੇ ਸੀਗੇ। ਤੇ ਮੈਂ ਕਿਹਾ, ਭਾਜੀ ਤੁਸੀਂ ਬ੍ਰੇਕਫਾਸਟ ਕਰ ਲੈ ਯਾਰ, ਤੁਸੀਂ ਤਾਂ ਯਾਰ ਇੱਕੋ ਇੰਜੈਕਸ਼ਨ ਜਿਹਾ ਲੈਂਦੇ ਹੁੰਦੇ ਆ, ਹੈਨਾ।
ਹੂੰ
ਉਹ ਕਹਿੰਦੇ, ਮੈਨੂੰ ਗਾਲ ਕੱਢ ਕੇ ਕਹਿੰਦੇ, ਉਹ ਸਾਲਿਆ ਅੱਜ ਚੇਤਾ ਕਰਾਤਾ ਓਏ, ਮੈਨੂੰ ਜੱਫੀ ਪਾਈ ਯਾਰ। ਉਹ ਮੈਨੂੰ ਉਹ ਮੈਨੂੰ ਉਹਨੇ ਜੱਫੀ ਪਾ ਕੇ ਮੈਨੂੰ ਉਹਨੇ ਕਲਾਵੇ ਚ ਲਿਆ, ਕਹਿੰਦੇ, ਯਾਰ ਚੰਗਾ ਹੋਇਆ ਯਾਰ, ਤੂੰ ਮੈਨੂੰ ਯਾਦ ਕਰਾ ਦੇ, ਫਟਾਫਟ ਇੰਜੈਕਸ਼ਨ ਲਿਆ। ਹੁਣ ਇਦਾਂ ਦੇ ਇਨਸੀਡੈਂਟ ਬਹੁਤ ਆ ਭਾਜੀ। ਕਿਹੜਾ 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 ਤੁਹਾਨੂੰ ਇਨਸੀਡੈਂਟ ਕਿੰਨਾ ਹੀ ਸਮਾਂ ਲੱਗਿਆ।
ਹੂੰ
ਵੇਖੋ, ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ।
ਇਹਨੇ ਟ੍ਰੈਫਿਕ ਦੀ ਦਿੱਕਤ ਆ ਗਈ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨੂੰ ਇਹੋ ਇਹੋ ਜੀ ਆਪਣੇ ਨਾ ਆਪਣੇ ਦਿਲ ਦੇ ਨਾਲ ਲਾ ਕੇ ਰੱਖੇ, ਉਸ ਮਹਾਨ ਬੰਦੇ ਨੂੰ। Love you.
ਜਾਂਦੇ ਆ। ਠੀਕ, ਚਲੋ।
ਕਹਿੰਦੇ ਕੰਪਲੀਟ ਹੋ ਗਈ। ਇੱਦਾਂ ਬ੍ਰੇਕਫਾਸਟ ਕਰਦੇ ਕਰਦੇ ਤੇ ਮੇਰੇ ਨਾਲ ਗੱਲਾਂ ਕਰਨੀਆਂ। ਮੈਂ ਕਹਿਣਾ, ਭਾਜੀ ਚਲੋ ਯਾਰ, ਲੇਟ ਹੋ ਗਿਆ, ਤੁਹਾਡੀ ਮੈਂ ਪੂਣੀ ਕਰਾਵਾਂ। ਉਹ ਕਹਿੰਦੇ, ਕੋਈ ਗੱਲ ਨਹੀਂ ਯਾਰ, ਕਰਾ ਲੈਂਦੇ ਆ, ਤੁਸੀਂ ਸਾਨੂੰ ਕਾਹਲੀ ਬਹੁਤ ਪਾ ਲੈਂਦੇ, ਬ੍ਰੇਕਫਾਸਟ ਵੀ ਨਹੀਂ ਕਰਦੇ ਨੇ। ਮੈਂ ਕਿਹਾ, ਭਾਜੀ ਕੋਈ ਗੱਲ ਨਹੀਂ। ਤੇ ਬੜਾ ਭਾਜੀ ਨਾ ਮੇਰੇ ਇਹੋ ਜਿਹੇ ਸੀਗੇ। ਮੈਂ ਥਾਈਲੈਂਡ ਤੋਂ ਨਾ ਅਸੀਂ ਦੋਨੇ, ਮੈਂ ਤਾਂ ਜਸਵਿੰਦਰ ਭੱਲਾ ਭਾਜੀ, ਤੁਹਾਨੂੰ ਦੱਸ, ਅਸੀਂ ਕਾਹਲੀ ਕਾਹਲੀ ਹੋਟਲ ਚੋਂ ਨਿਕਲੇ, ਸਾਡੀ ਫਲਾਈਟ ਸੀ, ਯੂਕੇ ਜਾਣਾ ਸੀ, ਤੇ ਭਾਜੀ ਨੇ ਫਟਾਫਟ ਇਹਨੇ ਡਾਇਲੋਗ ਲਿਖੇ ਆ ਜੀ, ਆਪਣਾ ਮੁੰਡਾ ਦੀਦਾਰ ਗਿੱਲ ਤੇ ਇਕੱਠੇ ਸੀਗੇ। ਤੇ ਮੈਂ ਕਿਹਾ, ਭਾਜੀ ਤੁਸੀਂ ਬ੍ਰੇਕਫਾਸਟ ਕਰ ਲੈ ਯਾਰ, ਤੁਸੀਂ ਤਾਂ ਯਾਰ ਇੱਕੋ ਇੰਜੈਕਸ਼ਨ ਜਿਹਾ ਲੈਂਦੇ ਹੁੰਦੇ ਆ, ਹੈਨਾ।
ਹੂੰ
ਉਹ ਕਹਿੰਦੇ, ਮੈਨੂੰ ਗਾਲ ਕੱਢ ਕੇ ਕਹਿੰਦੇ, ਉਹ ਸਾਲਿਆ ਅੱਜ ਚੇਤਾ ਕਰਾਤਾ ਓਏ, ਮੈਨੂੰ ਜੱਫੀ ਪਾਈ ਯਾਰ। ਉਹ ਮੈਨੂੰ ਉਹ ਮੈਨੂੰ ਉਹਨੇ ਜੱਫੀ ਪਾ ਕੇ ਮੈਨੂੰ ਉਹਨੇ ਕਲਾਵੇ ਚ ਲਿਆ, ਕਹਿੰਦੇ, ਯਾਰ ਚੰਗਾ ਹੋਇਆ ਯਾਰ, ਤੂੰ ਮੈਨੂੰ ਯਾਦ ਕਰਾ ਦੇ, ਫਟਾਫਟ ਇੰਜੈਕਸ਼ਨ ਲਿਆ। ਹੁਣ ਇਦਾਂ ਦੇ ਇਨਸੀਡੈਂਟ ਬਹੁਤ ਆ ਭਾਜੀ। ਕਿਹੜਾ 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 ਤੁਹਾਨੂੰ ਇਨਸੀਡੈਂਟ ਕਿੰਨਾ ਹੀ ਸਮਾਂ ਲੱਗਿਆ।
ਹੂੰ।
ਵੇਖੋ, ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ।
ਇਹਨੇ ਟ੍ਰੈਫਿਕ ਦੀ ਦਿੱਕਤ ਆ ਗਈ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨੂੰ ਇਹੋ ਇਹੋ ਜੀ ਆਪਣੇ ਨਾ ਆਪਣੇ ਦਿਲ ਦੇ ਨਾਲ ਲਾ ਕੇ ਰੱਖੇ, ਉਸ ਮਹਾਨ ਬੰਦੇ ਨੂੰ। Love you.
ਜਾਂਦੇ ਆ। ਠੀਕ, ਚਲੋ।
ਕਹਿੰਦੇ ਕੰਪਲੀਟ ਹੋ ਗਈ। ਇੱਦਾਂ ਬ੍ਰੇਕਫਾਸਟ ਕਰਦੇ ਕਰਦੇ ਤੇ ਮੇਰੇ ਨਾਲ ਗੱਲਾਂ ਕਰਨੀਆਂ। ਮੈਂ ਕਹਿਣਾ, ਭਾਜੀ ਚਲੋ ਯਾਰ, ਲੇਟ ਹੋ ਗਿਆ, ਤੁਹਾਡੀ ਮੈਂ ਪੂਣੀ ਕਰਾਵਾਂ। ਉਹ ਕਹਿੰਦੇ, ਕੋਈ ਗੱਲ ਨਹੀਂ ਯਾਰ, ਕਰਾ ਲੈਂਦੇ ਆ, ਤੁਸੀਂ ਸਾਨੂੰ ਕਾਹਲੀ ਬਹੁਤ ਪਾ ਲੈਂਦੇ, ਬ੍ਰੇਕਫਾਸਟ ਵੀ ਨਹੀਂ ਕਰਦੇ ਨੇ। ਮੈਂ ਕਿਹਾ, ਭਾਜੀ ਕੋਈ ਗੱਲ ਨਹੀਂ। ਤੇ ਬੜਾ ਭਾਜੀ ਨਾ ਮੇਰੇ ਇਹੋ ਜਿਹੇ ਸੀਗੇ।
ਮੈਂ ਥਾਈਲੈਂਡ ਤੋਂ ਨਾ ਅਸੀਂ ਦੋਨੇ, ਮੈਂ ਤੇ ਜਸਵਿੰਦਰ ਭੱਲਾ ਭਾਜੀ, ਤੁਹਾਨੂੰ ਦੱਸ ਅਸੀਂ ਕਾਹਲੀ ਕਾਹਲੀ ਹੋਟਲ ਚੋਂ ਨਿਕਲੇ, ਸਾਡੀ ਫਲਾਈਟ ਸੀ, ਯੂਕੇ ਜਾਣਾ ਸੀ, ਤੇ ਭਾਜੀ ਨੇ ਫਟਾਫਟ ਇਹਨੇ ਡਾਇਲੋਗ ਲਿਖੇ, ਅਹ, ਆ ਜੀ, ਆਪਣਾ ਮੁੰਡਾ ਦੀਦਾਰ ਗਿੱਲ ਤੇ ਇਕੱਠੇ ਸੀਗੇ, ਤੇ ਮੈਂ ਕਿਹਾ ਭਾਜੀ ਤੁਸੀਂ ਬ੍ਰੇਕਫਾਸਟ ਕਰ ਲੈ ਯਾਰ, ਤੁਸੀਂ ਤਾਂ ਯਾਰ ਇੱਕੋ ਇੰਜੈਕਸ਼ਨ ਜਿਹਾ ਲੈਂਦੇ ਹੁੰਦੇ ਆ, ਹੂੰ ਹੈਨਾ। ਉਹ ਕਹਿੰਦੇ ਮੈਨੂੰ ਗਾਲ ਕੱਢ ਕੇ ਕਹਿੰਦੇ, ਉਹ ਸਾਲਿਆ ਅੱਜ ਚੇਤਾ ਕਰਾਤਾ ਓਏ, ਮੈਨੂੰ ਜੱਫੀ ਪਾਈ ਯਾਰ। ਉਹ ਮੈਨੂੰ ਉਹ ਮੈਨੂੰ ਉਹਨਾਂ ਨੇ ਜੱਫੀ ਪਾ ਕੇ ਮੈਨੂੰ ਉਹਨੇ ਕਲਾਵੇ ਚ ਲਿਆ, ਕਹਿੰਦੇ ਯਾਰ ਚੰਗਾ ਹੋਇਆ ਯਾਰ ਤੂੰ ਮੈਨੂੰ ਯਾਦ ਕਰਾ ਦੇ, ਬੜਾ ਬੜਾ ਇੰਜੈਕਸ਼ਨ ਲਿਆ। ਹੁਣ ਇਦਾਂ ਦੇ ਇਨਸੀਡੈਂਟ ਬਹੁਤ ਆ ਭਾਜੀ, ਜਿਹੜਾ ਕਿਹੜਾ ਕਿਹੜਾ ਤੁਹਾਨੂੰ ਇਨਸੀਡੈਂਟ ਕਿੰਨਾ ਹੀ ਸਮਾਂ ਲੱਗਿਆ ਵੇਖੋ। ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ।
ਇਹਨੇ ਟ੍ਰੈਫਿਕ ਦੀ ਦਿੱਕਤ ਆ ਗਈ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਮਹਾਰਾਜ ਸੱਚੇ ਪਾਤਸ਼ਾਹ ਬਾਬਾ ਉਹਨਾਂ ਨੂੰ ਇਹੋ ਇਹੋ ਜੀ ਆਪਣੇ ਨਾ ਆਪਣੇ ਦਿਲ ਦੇ ਨਾਲ ਲਾ ਕੇ ਰੱਖੀ, ਬਹੁਤ ਮਹਾਨ ਬੰਦੇ ਸੀ। Love you.
ਜਾਂਦੇ ਆ। ਠੀਕ, ਚਲੋ।